ਆ ਨੌਜਵਾਨ ਮੁੰਡਿਆਂ ਦਾ ਇੱਕ ਵੀਡੀਓ ਸੋਸ਼ਲ ਮੀਡੀਆ ਦੇ ਉੱਤੇ ਅੱਗ ਵਾਂਗ ਵਾਇਰਲ ਹੋ ਰਿਹਾ ਹੈ। ਜੇਕਰ ਤੁਸੀਂ ਵੀ ਰਾਤ ਬਰਾਤੇ ਇਸ ਤਰੀਕੇ ਦੇ ਨਾਲ ਇਕੱਲੇ ਘਰ ਤੋਂ ਬਾਹਰ ਜਾਂਦੇ ਹੋ ਤਾਂ ਇਸ ਖਬਰ ਨੂੰ ਜ਼ਰਾ ਗੌਰ ਨਾਲ ਦੇਖ ਕੇ ਵੱਧ ਤੋਂ ਵੱਧ ਸ਼ੇਅਰ ਕਰ ਦਿਓ ਤਾਂ ਕਿ ਕਿਸੇ ਹੋਰ ਨਾਲ ਅਜਿਹੀ ਅਣਹੋਣੀ ਹੋਣ ਤੋਂ ਬਚਾਅ ਹੋ ਜਾਏ। ਤਾਂ ਦੱਸ ਦਈਏ ਕਿ ਇੱਕ ਨੌਜਵਾਨ ਮੁੰਡਾ ਜਦੋਂ ਘਰ ਆ ਰਿਹਾ ਸੀ ਤਾਂ ਰਸਤੇ ਦੇ ਵਿੱਚ ਤਿੰਨ ਲੁਟੇਰਿਆਂ ਦੇ ਵੱਲੋਂ ਉਸ ਨੂੰ ਨਿਸ਼ਾਨਾ ਬਣਾਉਂਦੇ ਹੋਏ ਉਸ ਦਾ ਮੋਬਾਈਲ ਫੋਨ ਅਤੇ ਪਰਸ ਖੋਹ ਲਿਆ ਜਾਂਦਾ, ਜਿਸ ਤੋਂ ਬਾਅਦ ਰੌਲਾ ਪੈਂਦਾ ਹੈ ਤਾਂ ਫਿਰ ਇਹਨਾਂ ਤਿੰਨੇ ਲੁਟੇਰਿਆਂ ਨੂੰ ਕਾਬੂ ਕਰ ਲਿਆ ਜਾਂਦਾ, ਜਿਨ੍ਹਾਂ ਦੇ ਕੋਲ ਤੇਜ਼ਧਾਰ ਹਥਿਆਰ ਵੀ ਸੀ ਅਤੇ ਇਸ ਦਾ ਵੀਡੀਓ ਬਣਾ ਕੇ ਸੋਸ਼ਲ ਮੀਡੀਆ ਤੇ ਵਾਇਰਲ ਕਰ ਦਿੱਤਾ ਹੈ। ਆਓ ਨਜ਼ਰ ਮਾਰਦੇ ਹਾਂ ਇਸ ਵੀਡੀਓ ਤੇ।
ਬਾਈ, ਕੀ ਗੱਲ ਹੋਈ ਆ ਸਾਰੀ ਇਹ?
ਕੁਛ ਨਹੀਂ ਬਾਈ, ਮੈਂ ਤਾਂ ਰਿਪੋਰਟ ਫੜਾ ਕੇ ਆਈ ਜਾਂਦਾ ਜੀ ਇੱਧਰੋਂ ਤੇਰੀ ਬੰਨੀ, ਤੇ ਰਸਤੇ 'ਚ ਮੈਨੂੰ ਸੂਏ ਤੇ ਘੇਰਿਆ ਇਹਨਾਂ ਨੇ।
ਹਾਂਜੀ, ਠੀਕ ਆ,
ਤੇ ਇਹਨਾਂ ਕੋਲ ਇੱਕ ਤਾਂ ਦਾਅ ਸੀਗਾ ਤੇ ਇੱਕ ਕਿਰਚ ਸੀਗੀ ਇਹਨਾਂ ਕੋਲੇ ਵੱਡੀ ਸਾਰੀ ਐਡੀ ਸਾਰੀ।
ਠੀਕ ਆ। ਤੇ ਦਾ ਫੜਿਆ ਆਪਾਂ ਇਹਨਾਂ ਤੋਂ?
ਦਾ ਫੜਿਆ ਇਹਨਾਂ ਕੋਲੋਂ, ਤਿੰਨੇ ਬੰਦੇ ਪੂਰੇ ਜੱਜ ਕੇ ਮੰਨ ਕੇ ਚੱਲ ਕਣਕਾਂ ਚੋਂ ਭਾਲੇ ਨੇ।
ਅੱਛਾ, ਤਿੰਨੇ।
ਤਿੰਨੇ ਬੰਦੇ ਕਣਕਾਂ ਚੋਂ, ਹਾਂ।
ਠੀਕ ਆ।
ਦਾ ਫੜਿਆ, ਕਿਰਚਾਂ ਸੀ ਕੋਲੇ ਤੇ ਬੰਦੇ ਦੇ ਮੰਨ ਕੇ ਚੱਲ ਜਿਹੜਾ ਗੁਰਸਿੱਖ ਆ ਉਹਦੇ ਇੱਟਾਂ ਮਾਰਦੇ ਸੀਗੇ ਬਾਬੇ ਛੌਲੀ 'ਚ।
ਅੱਛਾ, ਉਹ ਬੰਦੇ ਦੇ। ਠੀਕ ਆ।
ਹਾਂ।
ਆ ਦੋ ਆ ਬੈਠੇ ਨੇਗੇ ਤੇ
ਪਿਸਤੌਲ ਕਹਿੰਦੇ ਸੀ, ਪਿਸਤੌਲ ਹੈਗਾ ਗਾ।
ਆਪੇ ਕਢਾਉਣਗੇ ਉਹ ਜਦੋਂ ਕਹਿੰਦੇ ਆ ਉੱਥੇ ਰੱਖੋ ਨਾ ਕੀ ਕਹਿੰਦੇ ਆ।
ਛੋਟੀਆਂ ਛੁਰੀਆਂ ਕਿੱਥੇ ਓਏ? ਦਾ ਤੂੰ
ਹਾਂ।
ਹੈਗਾ ਗਾ।
10 ਛੁਰੀਆਂ ਕਿੱਥੇ ਓਏ? ਕੌਣ
ਦਾ ਸੀ ਅੱਡਾ ਇਹਨਾਂ ਕੋਲੇ।
ਤੁਸੀਂ ਰੋਜ਼ ਖੋਹਦੇ ਹੋਵੋਗੇ ਉੱਥੇ, ਚੋਰੀ ਕਰਦੇ ਹੋਵੋਗੇ?
ਨਹੀਂ, ਹੁਣ ਕਿਉਂ ਆਏ ਫਿਰ? ਉੱਥੇ ਬੰਦੇ ਲੰਘਦੇ ਸਾਰੇ ਪਿੰਡ ਦੇ, ਸਾਡਾ ਪਿੰਡ ਹੈ ਇਹ, ਸਾਰੇ ਬੰਦੇ ਹੀ ਲੰਘਦੇ ਉੱਥੋਂ ਦੀ, ਤੁਸੀਂ ਆਏ ਕੀ ਕਰਨ ਓਏ?
ਹਾਂ, ਪਹਿਲਾਂ ਵੀ ਵਾਰਦਾਤਾਂ ਹੋਈਆਂ ਨੇ ਪਹਿਲਾਂ ਵੀ।
ਬਈ ਚਕੇਰੀਆਂ ਦਾ ਮੁੰਡਾ ਮਾਰ ਦਿੱਤਾ ਸੀ ਇੱਕ ਇਹਨਾਂ ਨੇ।
ਤੇ ਕੋ ਸੰਦ ਕੀ ਕੀ ਸੀ, ਸੱਚੀ ਦੱਸ।
ਚਕੇਰੀਆਂ ਦਾ ਮੁੰਡਾ ਲੱਗਦਾ ਮੋਬਾਈਲ ਲੈ ਕੇ ਖੋ ਕੇ।
ਕਿਹਦੇ ਕੋਲ ਸੀ ਦਾ?
ਉਹ ਜਿਹੜਾ ਰੇੜੀ 'ਚ ਪਿਆ ਮੁੰਡਾ ਲਈ ਫਿਰਦਾ ਚਕੇਰੀਆਂ ਵਾਲਾ, ਕੀ ਉਹਦਾ ਨਾਂ?
ਇਹਨਾਂ ਕੋਲੇ ਬਾਈ ਬਹੁਤ ਤਿੱਖੇ ਸੰਦ ਸੀਗੇ। ਦੋ ਬੰਦਿਆਂ ਦੇ ਵਿੱਚ ਇਹਨਾਂ ਨੇ ਹਮਲਾ ਕੀਤਾ, ਖੋਇਆ ਵੀ ਆ ਹਨਾ। ਤੇ
ਕਿੱਥੋਂ ਦਾ ਬਾਈ? ਆ ਦੇ ਲਿਆ ਦਾ ਚੱਕ ਕੇ, ਲਿਆਓ ਚੱਕ ਕੇ ਦਾ ਲਿਆਓ ਦਾ।
ਜਿਹੜੇ ਦਾਦੂ ਹੈਗੇ ਲਿਓ ਬਾਈ। ਇਹ ਤੁਸੀਂ ਪਛਾਣੋ ਬਾਈ, ਪਛਾਣ ਕੇ ਦੱਸੋ। ਇਹ ਪਿੰਡ ਕੋਈ ਮਾਨਸਾ ਦੱਸਦਾ, ਕੋਈ ਕਿੱਥੋਂ ਦਾ ਦੱਸਦਾ, ਤੇ ਵੀਡੀਓ ਨੂੰ ਸ਼ੇਅਰ ਕਰਿਓ ਤਾਂ ਕਿ ਇਹ ਵੀਡੀਓ ਹਰ ਤੱਕ ਪਹੁੰਚ ਸਕੇ। ਇਹ ਇੱਥੇ ਰੋਜ਼ ਵਾਰਦਾਤਾਂ ਹੁੰਦੀਆਂ, ਜਿਹੜਾ ਆਪਣੇ ਅੰਡਰ ਬ੍ਰਿਜ ਆ ਚਕੇਰੀਆਂ ਵਾਲਾ, ਜਿਹੜੇ ਉੱਥੋਂ ਦੀ ਘਟਨਾ ਕੀ ਇਹ। ਉੱਥੇ ਜਾ ਕੇ ਇਹਨਾਂ ਨੇ ਖੋਹਿਆ ਮੋਬਾਈਲ, ਪਰਸ ਖੋਹ ਕੇ ਇੱਥੇ ਜਵਾਰ ਕੇ ਆ ਕੇ ਇਹਨਾਂ ਨੂੰ ਫੜਿਆ ਗਿਆ ਤੇ ਬਾਬਾ ਅਤਰ ਸਿੰਘ ਰੋਡ ਕੋਲੇ ਆ ਕੇ ਇਹਨਾਂ ਨੂੰ ਇੱਥੇ ਆ ਕੇ ਫੜਿਆ ਗਿਆ ਹੈਗਾ।
ਸੋ ਦੱਸ ਦਈਏ ਕਿ ਇਹ ਵੀਡੀਓ ਮਾਨਸਾ ਦੀ ਦੱਸੀ ਜਾ ਰਹੀ ਹੈ, ਜਿਸ ਤੋਂ ਬਾਅਦ ਲਗਾਤਾਰ ਇਹਨਾਂ ਲੋਕਾਂ ਦੇ ਵੱਲੋਂ ਵੀ ਲੋਕਾਂ ਨੂੰ ਕਿਹਾ ਜਾ ਰਿਹਾ ਹੈ ਕਿ ਸੁਚੇਤ ਹੋ ਜਾਓ ਅਤੇ ਰਾਤ ਨੂੰ ਇਕੱਲੇ ਨਿਕਲਣ ਤੋਂ ਗੁਰੇਜ਼ ਕਰੋ। Haqeeqat TV Punjabi ਲਈ ਮਾਨਸਾ ਤੋਂ ਸੰਜੀਵ ਲੱਕੀ ਦੀ ਰਿਪੋਰਟ।